ਅੱਜ ਕੱਲ੍ਹ ਕਲਯੁੱਗ ਦੇ ਸਮੇਂ ਵਿੱਚ ਕਿਸੇ ਤੇ ਯਕੀਨ ਨਹੀਂ ਕੀਤਾ ਜਾ ਸਕਦਾ। ਕੋਈ ਕਦੋਂ ਕਿਸੇ ਦੀ ਪਿੱਠ ਵਿੱਚ ਛੁਰਾ ਮਾਰ ਜਾਵੇ ਕਿਹਾ ਨਹੀਂ ਜਾ ਸਕਦਾ। ਅਜਿਹਾ ਹੀ ਇੱਕ ਮਾਮਲਾ Malerkotla ਵਿਖੇ ਸਾਹਮਣੇ ਆਇਆ ਹੈ। Malerkotla ਦੇ ਪੱਕਾ ਦਰਵਾਜ਼ਾ ਜਮਾਲ ਪੁਰਾ ਵਿਖੇ ਤਮੰਨਾ ਜਿਊਲਰਜ਼ ਨਾਂ ਦੀ ਸੋਨੇ ਦੇ ਗਹਿਣਿਆਂ ਦੀ ਦੁਕਾਨ ਤੇ ਲੱਖਾਂ ਰੁਪਏ ਦੇ ਗਹਿਣਿਆਂ ਦੀ ਚੋਰੀ ਹੋ ਗਈ। ਜਦੋਂ ਪੁਲਿਸ ਨੇ ਸਾਰੇ ਕੇਸ ਦੀ ਆਪਣੇ ਤਰੀਕੇ ਨਾਲ ਡੂੰਘਾਈ ਨਾਲ ਜਾਂਚ ਪੜਤਾਲ ਕੀਤੀ ਤਾਂ ਮਾਲਕਾਂ ਦਾ ਜਿਗਰੀ ਦੋਸਤ ਜਿਸ ਨਾਲ ਉਹ ਭਾਈਆਂ ਤੋਂ ਵੱਧ ਵਰਤਦੇ ਸੀ, ਉਸ ਨੇ ਹੀ ਉਹਨਾਂ ਦੀ ਪਿੱਠ ਵਿੱਚ ਛੁਰਾ ਮਾਰ ਦਿੱਤਾ। ਤਮੰਨਾ ਜਿਊਲਰਜ਼ ਦੇ ਮਾਲਕ ਨੇ ਦੱਸਿਆ ਕਿ ਉਹਨਾਂ ਆਪਣੇ ਇਸ ਜਿਗਰੀ ਦੋਸਤ ਨੂੰ ਆਪਣੀ ਦੁਕਾਨ ਦੇ ਨਾਲ ਹੀ ਕੱਪੜੇ ਦੀ ਦੁਕਾਨ ਕਰਵਾ ਕੇ ਦਿੱਤੀ ਹੋਈ ਸੀ। ਉਹ ਉਸ ਨਾਲ ਭਾਈਆਂ ਤੋਂ ਵੀ ਵੱਧ ਵਰਤਦੇ ਸੀ ਅਤੇ ਯਕੀਨ ਕਰਦੇ ਸੀ। ਹੋਇਆ ਇੰਝ ਕਿ ਜਦੋਂ ਕਦੇ ਉਹ ਆਪਣੀ ਦੁਕਾਨ ਨੂੰ ਜਿੰਦਾ ਲਾ ਕੇ ਬਾਜ਼ਾਰ ਕੰਮ ਵਗੈਰਾ ਜਾਂਦੇ ਸੀ ਤਾਂ ਦੁਕਾਨ ਦੀ ਚਾਬੀ ਇਸ ਨੂੰ ਫੜਾ ਦਿੰਦੇ ਸੀ। ਇਸ ਜਿਗਰੀ ਯਾਰ ਨੇ ਦੁਕਾਨ ਦੀ ਡੁਪਲੀਕੇਟ ਚਾਬੀ ਹੀ ਬਣਾ ਲਈ ਅਤੇ ਰਾਤ ਨੂੰ ਦੋ ਵਜੇ ਦੁਕਾਨ ਦੇ ਜਿੰਦਰੇ ਖੋਲ੍ਹ ਕੇ ਉੱਥੋਂ ਕਰੀਬ ਤੇਰਾਂ ਲੱਖ ਰੁਪਏ ਦੇ ਗਹਿਣੇ ਚੋਰੀ ਕਰ ਲਏ। ਜਦੋਂ ਦੀ Malerkotla ਵਿਖੇ ਡੀਐਸਪੀ ਗੁਰਦੇਵ ਸਿੰਘ ਦੀ ਤੈਨਾਤੀ ਹੋਈ ਹੈ, ਉਹਨਾਂ ਕਈ ਗੁੰਝਲਦਾਰ ਮਸਲੇ ਹੱਲ ਕੀਤੇ ਹਨ। ਇਸ ਮਸਲੇ ਵਿੱਚ ਵੀ ਉਹਨਾਂ ਆਪਣੀ ਟੀਮ, ਜਿਸ ਵਿੱਚ ਐਸਐਚਓ ਸਾਹਿਬ ਸਿੰਘ ਵੀ ਸ਼ਾਮਲ ਹਨ, ਦੀ ਦੇਖ ਰੇਖ ਵਿੱਚ ਨਵੀਆਂ ਤਕਨੀਕਾਂ ਦਾ ਇਸਤੇਮਾਲ ਕਰਦੇ ਹੋਏ ਮਾਮਲੇ ਦੀ ਜੜ੍ਹ ਤੱਕ ਪੁੱਜ ਗਏ ਅਤੇ ਚੋਰ ਨੂੰ ਗ੍ਰਿਫਤਾਰ ਕਰਕੇ ਸਲਾਖਾਂ ਪਿੱਛੇ ਲੈ ਆਏ। ਇਸ ਚੋਰ ਨੂੰ ਕੀ ਸਜ਼ਾ ਮਿਲਦੀ ਹੈ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ, ਪਰ ਅੱਜ ਕੱਲ੍ਹ ਦੇ ਸਮੇਂ ਵਿੱਚ ਕਿਸੇ ਤੇ ਯਕੀਨ ਕਰਨਾ ਅੱਡੀਆਂ ਚੁੱਕ ਫਾਹਾ ਲੈਣ ਤੋਂ ਘੱਟ ਨਹੀਂ ਹੈ। ਆਓ ਸੁਣਦੇ ਹਾਂ ਡੀਐਸਪੀ ਗੁਰਦੇਵ ਸਿੰਘ ਨੇ ਇਸ ਸਾਰੇ ਮਾਮਲੇ ਨੂੰ ਕਿਵੇਂ ਹੱਲ ਕੀਤਾ। ਪੱਤਰਕਾਰ Vikrant Jindal ਦੀ ਰਿਪੋਰਟ। ਜੇਕਰ ਤੁਸੀਂ ਇਸ ਤਰੀਕੇ ਦੀਆਂ ਹੋਰ ਖਬਰਾਂ ਵੇਖਣਾ ਚਾਹੁੰਦੇ ਹੋ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।
ਮਿਤੀ ਸਤਾਈ ਅਤੇ ਅਠਾਈ ਦੀ ਦਰਮਿਆਨੀ ਰਾਤ ਨੂੰ ਪੱਕਾ ਦਰਵਾਜ਼ਾ ਜਮਾਲਪੁਰਾ ਨੇੜੇ ਇੱਕ ਜੁਐਲਰੀ ਦੀ ਸ਼ਾਪ ਵਿੱਚ ਚੋਰੀ ਹੋਈ ਸੀ, ਜਿਸ ਦੇ ਸਬੰਧ ਵਿੱਚ ਮੁਹੰਮਦ ਅਸ਼ਰਫ ਪੁੱਤਰ ਮੁਹੰਮਦ ਰਮਜ਼ਾਨ ਵਾਸੀ ਪੱਕਾ ਦਰਵਾਜ਼ਾ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ Malerkotਲਾ ਡਾਕਟਰ ਸਿਮਰਤ ਕੌਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਤੁਰੰਤ ਕਾਰਵਾਈ ਅਮਲ 'ਚ ਲਿਆਂਦਿਆਂ, ਅੱਛੇ ਢੰਗ ਨਾਲ ਤਫਤੀਸ਼ ਕਰਦਿਆਂ ਇੰਸਪੈਕਟਰ ਸਾਹਿਬ ਸਿੰਘ, ਮੁੱਖ ਅਫਸਰ ਥਾਣਾ ਸਿਟੀ Malerkotla ਤੇ ਉਹਨਾਂ ਦੀ ਟੀਮ ਵੱਲੋਂ ਦੋਸ਼ੀ ਗੁਲਫਰਾਜ ਪੁੱਤਰ ਅਬਦੁਲ ਹਮੀਦ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਹਜਾ ਵਿੱਚ ਚੋਰੀ ਹੋਇਆ ਸਾਰੇ ਜੇਵਰਾਤ ਟੋਟਲ ਜਿਹੜੇ ਹੈ ਉਹ ਬਰਾਮਦ ਕਰ ਲਏ ਗਏ ਨੇ। ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਗਿਆ ਸੀ ਅਤੇ ਦੋਸ਼ੀ ਦੀ ਨਿਸ਼ਾਨਦੇਹੀ ਤੇ ਜਿਹੜਾ ਰਹਿੰਦਾ ਜਿਹੜਾ ਸਮਾਨ ਹੈ ਉਹ ਵੀ ਬਰਾਮਦ ਕਰ ਲਿਆ ਗਿਆ ਹੈ ਅਤੇ ਅੱਜ ਦੁਬਾਰਾ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਜਿਹੜਾ ਜੁਡੀਸ਼ੀਅਲ ਭੇਜਿਆ ਜਾਵੇਗਾ। ਧੰਨਵਾਦ।
ਜਿਸ ਦੇ ਸਬੰਧ ਵਿੱਚ ਮੁਹੰਮਦ ਅਸ਼ਰਫ ਪੁੱਤਰ ਮੁਹੰਮਦ ਰਮਜ਼ਾਨ ਵਾਸੀ ਪੱਕਾ ਦਰਵਾਜ਼ਾ ਦੇ ਬਿਆਨ ਤੇ ਮੁਕੱਦਮਾ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ਮਾਨਯੋਗ ਐਸਐਸਪੀ ਸਾਹਿਬ ਜ਼ਿਲ੍ਹਾ Malerkotਲਾ ਡਾਕਟਰ ਸਿਮਰਤ ਕੌਰ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਤੁਰੰਤ ਕਾਰਵਾਈ ਅਮਲ 'ਚ ਲਿਆਂਦਿਆਂ ਅੱਛੇ ਢੰਗ ਨਾਲ ਤਫਤੀਸ਼ ਕਰਦਿਆਂ ਇੰਸਪੈਕਟਰ।